ਪੜੋ ਤੇ ਉਹਨੇ ਸੈਟਰ ਕੋਰਟ ਤੇ ਜੋ ਮੰਤ ਰੱਦ ਹੋਈ ਸੀ 18 April ਨੂੰ ਉਸ ਤੋਂ ਪਹਿਲੇ ਸਰ 18 March ਨੂੰ ਪਰਚਾ ਹੋਇਆ 30 April ਤੱਕ 42 ਦਿਨਾਂ ਦੇ ਸਮੇਂ ਦੇ ਵਿੱਚ ਇੱਕ ਸਿੰਗਲ ਰੇਡ ਵੀ ਉਹ ਪੁਲਿਸ ਵਾਲੇ ਦੇ ਘਰ ਨਹੀਂ ਕੀਤੀ ਗਈ ਜੇ ਪੁਲਿਸ ਵੱਲੋਂ ਕੀਤੀ ਗਈ ਹੈ ਕੋਈ ਰੇਡ ਤੇ ਸਰ ਉਹਦੇ ਵਿੱਚ ਸਸਿ ਸੀ ਨਹੀਂ ਫੁੱਟੇ ਚੱਲਦੀ ਨਹੀਂ ਹੁਣ April May June ਚ ਕੀ ਹੋਇਆ ਇਹਦੀ ਗੱਲ ਕਰਨਾ ਸਰ ਜਿਹੜੀ ਨਾ ਇਹ ਸ਼ਾਮਲ ਤੋਂ 30 ਦੀ ਗੱਲ ਉਹ 30 April ਨੂੰ ਸ਼ਾਮਲ ਤੋਂ ਉੱਥੋਂ ਹਾਈ ਕੋਰਟ ਤੋਂ ਇੰਟਰਮ ਬੇਲ ਕੱਚੀ ਜਮਾਨਤ ਹੋਈ ਉਹਨਾਂ ਦੀ ਉਸ ਤੋਂ ਪਹਿਲੇ 18 March ਨੂੰ ਪਰਚਾ ਹੋਇਆ ਜੀ 18 March ਤੋਂ ਲੈ ਕੇ 30 April ਤੱਕ 42 ਦਿਨ ਉਹ ਬੰਦੇ ਉੱਥੇ ਹੀ ਘੁੰਮਦੇ ਰਹੇ ਪੁਲਿਸ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਦਕਿ ਉਹਨਾਂ ਨੂੰ ਜ਼ਮਾਨਤ ਵੀ ਨਹੀਂ ਮਿਲੀ ਸੀ ਉਸ ਸਮੇਂ ਦੌਰਾਨ ਤੇ ਉਸ ਦਮੇ ਦੌਰਾਨ ਪੁਲਿਸ ਨੇ ਇੱਕ ਸਿੰਗਲ ਰੇਡ ਵੀ ਉੱਥੇ ਨਹੀਂ ਕੀਤੀ ਕਿਉਂਕਿ ਕਹਿੰਦੇ ਫੁੱਲ ਸਬਸਟਰ ਇਹਨਾਂ ਦੀ ਜਿਹੜੀ ਇੱਥੇ ਲਿਖੋ ਇਹਦਾ ਪਰ ਜਦੋਂ ਇੰਟਰਮ ਬਿੱਲ ਸਰ ਹੋ ਜਾਂਦੀ ਹੈ ਨਾ ਉਹ ਆਪਾਂ ਸ਼ਾਮਿਲ ਨਹੀਂ ਨਾ ਕਰ ਸਕਦੇ ਫਿਰ ਜੇ ਨਾ ਜਦੋਂ ਇਹ ਕਨਫਰਮ ਬਿੱਲ 7 147 ਰੁਪਏ ਸਰ ਕਿੰਨੀ ਤਰੀਕ ਨੂੰ ਹੋਈ ਹੈ ਸਰਚਾ ਕਿੰਨੀ ਤਰੀਕ ਨੂੰ ਹੋਈ 18 ਤੈਨੂੰ ਜੀ ਸਰ ਜੀ 18 ਮਾਰਚ ਨੂੰ ਇੰਟਰਮ ਬਿੱਲ ਕਦੋਂ ਮਿਲੀ ਹੈ ਜੀ ਦਿਖਾ ਯਾਰ ਜੀ ਐਂਸ ਜੀ 34 ਨੂੰ ਕਿੰਨਾ ਦਾ ਇੱਕ ਨੋਟਿੰਗ ਲਿਖੋ ਫੋਨ ਸ਼ੈਟਰੀ ਨੂੰ ਲਿਖ ਪਈ ਜੋ ਟੀਜੇ ਮੈਨ ਭੇਜੋ ਜਿਹੜਾ ਪੁਲਿਸ ਵਿਭਾਗ ਤੁਹਾਡਾ ਅਮ੍ਰਿਤਸਰ ਵਾ ਇਹਨਾਂ ਸੂਚਿਤ ਜਾਤੀ ਵਰਗਾਂ ਨੂੰ ਔਰ ਖਾਸ ਵਿਸ਼ੇਸ਼ ਤੌਰ ਤੇ ਜਿਹੜਾ ਦੇਸ਼ ਦੀ ਸੇਵਾ ਕਰ ਰਿਹਾ ਫੌਜੀ ਆ ਕਿਹੜੀ ਆ ਤੇਰੀ ਸੀਐਸਆਰ ਪੀਐਫ ਜੀ ਸਰ ਸੀਐਸਆਰ ਪੀਐਫ ਸੈਂਟਰ ਰਿਜ਼ਰਵ ਫੋਰਸ ਤੇ ਉਹਨੂੰ ਵੀ ਇਨਸਾਫ ਨਹੀਂ ਦੇ ਸਕਦੇ ਤੇ ਫਿਰ ਕਿਹਨੂੰ ਇਨਸਾਫ ਦੇਣਾ ਇਹਨਾਂ ਨੇ ਪੰਜਾਬ ਪੁਲਿਸ ਨੇ 18 3 ਨੂੰ ਜਦੋਂ ਪਰਚਾ ਦਰਜ ਹੋਇਆ ਤੇ 30 4 25 ਤੱਕ ਅਮ੍ਰਿਤਸਰ ਪੁਲਿਸ ਵਿਭਾਗ ਦੀ ਮਿਲੀ ਪੁਗਤ ਦੇ ਨਾਲ ਦੋਸ਼ੀ ਪੁਲਿਸ ਵਾਲੇ ਗ੍ਰਿਫਤਾਰ ਨਹੀਂ ਕੀਤੇ ਕਿੰਨੇ ਦਿਨ ਜੀ ਐਸ ਪੀ ਹੈੱਡਕ quarters ਸਾਹਿਬ ਇਹਨਾਂ ਨੇ ਦੱਸਿਆ 42 ਦਿਨ ਤੁਸੀਂ ਇਸ ਹਿਸਾਬ ਤਾਂ ਲਾਇਆ ਹੋਣਾ ਹੁਣ ਬੈਠੇ 19 ਦਿਨ ਸਰ ਜੰਮ ਬਣਦੇ 18 ਦਿਨ ਬਣਦੇ ਆ ਕਾਨੂੰਨ ਕੀ ਕਹਿੰਦਾ ਬਿਲਕੁਲ ਸਰ ਕਾਨੂੰਨ ਦੱਸੋ ਕੀ ਕਹਿੰਦਾ ਬਿਜੇ ਐਸ ਸੀ ਐਸ ਟੀ ਦਾ ਦਰਜ ਹੋ ਜਵੇ ਉਦੋਂ ਹੀ ਛੱਤਰ ਮਾਰ ਕੇ ਫੜਨਾ ਹੁੰਦਾ ਬਿਲਕੁਲ ਸਰ ਬਿਲਕੁਲ ਤੇ ਛੱਡਣਾ ਹੁੰਦਾ ਆ ਬਿਲਕੁਲ ਸਰ ਫੜਨਾ ਹੁੰਦਾ ਫੜਨਾ ਹੁੰਦਾ ਆ ਦੋਸ਼ੀ ਕੌਣ ਹੈ ਏਐਸ ਨੂੰ ਸੈਕਟਰੀ ਹੋਮ ਡੀਜੀਪੀ ਪੰਜਾਬ ਅਨੁਸੂਚਿਤ ਜਾਤੀ ਵਰਗਾਂ ਪ੍ਰਤੀ ਪੰਜਾਬ ਪੁਲਿਸ ਦੀ ਨਕਮੀ ਕਾਰਗੁਜ਼ਾਰੀ ਲਗਾਤਾਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਦੇ ਇਸ ਸਬੰਧਤ ਕੇਸ ਵਿੱਚ ਵੱਡੀ ਪੱਧਰ ਤੇ ਹੁਣ ਤਾਈਆਂ ਰੱਖੀਆਂ ਗਈਆਂ ਇਸ ਲਈ ਸਬੰਧਤ ਪੁਲਿਸ ਵਿਭਾਗ ਦੇ ਸਾਰੇ ਜਿਹੜੇ ਸ਼ਾਮਿਲ ਜਿਹੜੇ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਔਰ ਸ਼ਾਮਿਲ ਅਧਿਕਾਰੀਆਂ ਨੂੰ ਜਿਹੜਾ ਹੈਗਾ ਉਹ ਜ਼ਿੰਮੇਵਾਰ ਠਹਿਰਾ ਕੇ ਪੜ ਦੀ ਭਾਗੀ ਕਾਰਵਾਈ ਕੀਤੀ ਹੈ ਬਾਕੀ ਜਾਂਚ ਸਰ 19 ਤਰੀਕ ਨੂੰ ਡਿਊਟੀ ਕੀਤੀ ਹੈ ਉਹਨਾਂ ਨੇ ਉੱਥੇ 19 ਮਾਰਚ ਨੂੰ 18 ਨੂੰ ਪਰਚਾ ਦਰਜ ਹੋ ਗਿਆ 19 ਨੂੰ ਉਹ ਡਿਊਟੀ ਤੇ ਗਏ ਸੀ ਉਸ ਤੋਂ ਬਾਅਦ 20 ਤਰੀਕ ਨੂੰ ਛੁੱਟੀ ਗਏ 19 ਤਰੀਕ ਨੂੰ ਉਹਨਾਂ ਨੇ ਡਿਊਟੀ ਕੀਤੀ ਹੈ ਡਿਊਟੀ ਰਜਿਸਟਰ ਉਹਨਾਂ ਦਾ ਦੇਖਿਆ ਜਾਵੇ ਲੇਖੋ ਜੀ ਇਹਨਾਂ ਦਾ ਹਾਜ਼ਰੀ ਰਿਪੋਰਟ ਜਿਹੜੀ ਹੈ ਸੰਬੰਧਿਤ ਦੋਸ਼ੀਆਂ ਦੀ ਇਸ ਕੇਸ ਨਾਲ ਸੰਬੰਧਿਤ ਦੋਸ਼ੀਆਂ ਦੀ ਹਾਜ਼ਰੀ ਰਿਪੋਰਟ ਭੇਜੀ ਜਾਵੇ। 8 ਤੋਂ ਲੈ ਕੇ ਅੱਜ ਤੱਕ ਦੀ ਹਾਜ਼ਰੀ ਰਿਪੋਰਟ ਭੇਜੀ ਜਾਵੇ। ਅੱਜ ਤੱਕ। ਐ ਤਰੀਕੇ ਨਹੀਂ ਹੋਗੇ। 23625 ਦੀ ਸੰਬੰਧਿਤ ਐਸਪੀ ਸਾਹਿਬ ਸਰ ਮੈਂ ਦਲਤਾ ਤੇ ਜ਼ੁਲਮ ਨਹੀਂ ਹੋਣ ਦੇਣਾ। ਸਰ ਸਰ। ਤੇ ਜ਼ੁਲਮ ਕਰਨ ਵਾਲੇ ਅਫਸਰ ਜਿੱਤੇ ਮੈਨੂੰ ਮੈਨੂੰ ਪਸਾ ਲਓ ਫਿਰ ਇਸ ਕੇਸ ਚ। ਛੁੱਟ ਛੁੱਟਾ ਜਾੜਾ ਕੇਸ ਲਾ ਕੇ ਮੈਨੂੰ ਪਸਾ ਲਓ। ਜਾਂ ਇਨਸਾਫ ਦੇਉ ਦਲਤਾਂ ਬਿਲਕੁਲ ਸਰ ਜੇ ਦਲਤਾਂ ਨੂੰ ਇਨਸਾਫ ਨਹੀਂ ਦੇ ਸਕਦੇ ਫਿਰ ਮੇਰੇ ਨਾਲ ਖੜਨਾ ਪੈਣਾ ਤੁਹਾਨੂੰ ਨਹੀਂ ਸਰ ਭਰਾ ਨੇ ਆਪਣੇ ਨਹੀਂ ਭਰਾ ਆ ਕੇ ਭਰਾ ਹੁੰਦੇ ਤੇ ਉਹ ਮਾਂ ਬੈਠੀ ਮੈਂ ਤੇ ਹੁਣ ਆਇਆ ਸਰ ਉਹ ਮਾਂ ਦੇਖ ਮੜੀ ਚਾਹੀਦੇ ਹੁਣ ਲੱਗੇ ਆ ਸਾ ਦੇਖੋ ਸਾਡੂ ਬੜੀ ਮਦਦ ਕੀਤੀ ਸੀ ਜਦੋਂ 47 ਦਾ ਹੋਇਆ ਤਾਂ ਵੀ ਸਾਡੀ ਗਰੀਬਾਂ ਨੂੰ ਨੇ ਉੱਤੇ اٹھਾਇਆ ਉਹਨੇ ਸਾਡੀ ਮਦਦ ਕੀਤੀ ਅੱਜ ਮੈਂ ਪੁੱਤਰ ਨੂੰ ਘਾੜੇ ਮਾਂ ਦੀ ਲੋਕਾਂ ਦੀ ਮਿਹਨਤ ਕਰਕੇ ਪੜਵਾ ਕੇ ਦੇਸ ਦਾ ਭਗਤ ਬਣਾ ਕੇ ਨੂੰ ਮੈਂ ਭਰਤੀ ਕਰਾਇਆ ਅੱਜ ਵੇਖੋ ਸਾਡੇ ਸਾਡੇ ਦੇ ਵਿੱਚ ਸਾਡੇ ਪਰ ਖਲਾਫ ਹਰੇਕ ਦਿਉਤੀ ਦੇ ਹਨੂਤ ਚੁਟਕ ਦੇ ਹੱਥੀਂ ਬੰਦੀਆਂ ਗਿਆ ਹਨੂ ਤੱਕੇ ਮਾਰ ਕੇ ਸਾਡੇ ਤੋਂ ਕੱਟਿਆ ਗਿਆ ਹਨੇ ਕਿਸੇ ਨਿੱਕੇ ਤੋਂ ਲਾ ਕੇ ਵੱਡੇ ਦਾ ਕਿਸੇ ਦੇ ਕੰਮ ਨਹੀਂ ਤੁਸੀਂ ਸਾਡੇ ਸਿਰ ਤੇ ਹੱਥ ਨਾ ਰੱਖੋ ਨੀ ਬਈ ਹਾਂਜੀ ਹਾਂਜੀ ਭਾਂਡੇ ਮਾਂਜਣ ਵਾਲੀ ਮਾਂ ਬਿਲਕੁਲ ਸਰ ਇਹ ਪੁੱਤ ਨੂੰ ਕਹਿੰਦੀ ਵਾ ਦੇਸ਼ ਭਗਤ ਬਣਾਇਆ ਇਹ ਮਾਂ ਦੇ ਬਿਆਨ ਨੇ ਰੋਂਦੀ ਮਾਂ ਦੇ ਔਰ ਫੌਜੀ ਵੀ ਰੋਂਦਾ ਬਈ ਮਾਤਾ ਜੀ ਨੂੰ ਪਾਣੀ ਪਿਲਾਓ ਫੌਜ ਸਾਹਿਬ ਨੂੰ ਪਿਲਾਓ ਹਾਂ ਹਰ ਜਦੋਂ ਹੋੜ ਲੜਾਈ ਬਹੁਤ ਤਕੜੀ ਆ ਬਿਲਕੁਲ ਸਰ ਬਿਲਕੁਲ ਤਕੜੀ ਆ ਇਨਸਾਫ ਵਾਲੀ ਤੁਸੀਂ ਤਾਂ ਕਰਦੇ ਹੋ ਟੋਲਦੇ ਹੋ ਕਿਤੇ 13 13 ਜੀ ਸਰ ਸਰ ਹਾਂ ਚਲ ਕਫਨ ਨੂੰ ਜੇਬ ਨਹੀਂ ਹੁੰਦੀ ਮੁੱਖ ਮੰਤਰੀ ਨਹੀਂ ਹੁੰਦੀ ਸਰ ਨਹੀਂ ਹੁੰਦੀ ਬਿਲਕੁਲ ਨਹੀਂ ਹੁੰਦੀ ਆਪਾਂ ਇਹਦੇ ਨਾਲ ਸਹਿਮਤ ਨਹੀਂ ਸਰ ਜਿਹੜਾ ਸਾਡਾ ਪੰਜਾਬ ਸੂਬੇ ਦਾ ਮਾਲਕ ਆ ਮੁੱਖ ਮੰਤਰੀ ਸਾਹਿਬ ਇਹ ਹਰ ਜਗ੍ਹਾ ਕਹਿ ਰਹੇ ਕਫਣ ਨੂੰ ਜੇਵ ਹੈ ਨਹੀਂ ਬਿਲਕੁਲ ਸਰ ਠੀਕ 100% ਸਹੀ ਹੈ ਕੋਈ ਸ਼ੱਕ ਨਹੀਂ ਹੈ ਤੇ ਨਵੇੜੀ ਆਪਾਂ ਇਹ ਠੀਕ ਆ ਸਰ ਕੀ ਕਰੋਗੇ ਜੂ ਸਰ ਨੂੰ ਕੰਦੀ ਆਕਰ ਦਿੰਦੇ 20 ਵੀ ਸਾਲ ਬਾਅਦ ਵੀ ਉਹ 95 92 ਵਾਲੇ ਜੇਲੇ ਜਾ ਰਹੇ ਨੇ 30 30 40 40 ਸਾਲ ਵਾਲੇ ਸਰ ਹੂੰ ਅੱਜ ਮੈਨੂੰ ਚਿੱਠੀ ਤੁਹਾਡੇ ਉਥੋਂ ਹੈੱਡ ਕੁਆਰਟਰ ਤੋਂ ਵੀ ਆਈ ਆ ਜੀ ਸਰ ਇਹ ਮਤਲਬ ਕੇ ਇਸੇ ਤਰ੍ਹਾਂ ਨਿਪਟਣਾ ਨਹੀਂ ਹੈਗਾ ਜਿੰਨਾ ਜਿੰਨਾ ਅਫਸਰਾਂ ਨੇ ਕੰਗੈਲੀ ਰੱਖਣੀ ਆ ਉਹ ਸਭ ਨੂੰ ਬੇਟੇ ਜਾਂਦੇ ਬਿਲਕੁਲ ਸਰ ਕਾਪੜੀ ਤੇ ਚਾਰ ਵਿਚਾਰ ਹੋਣਾ ਸਰ ਮੈਂ ਵੀ ਇੱਕ ਰਿਕਵੈਸਟ ਕਰਨਾ ਚਾਹੁੰਦਾ ਹਾਂ ਸਰ ਮੈਂ ਨਹੀਂ ਸੁਕਿ ਪਕ ਕਿ ਬੇਨ ਰਿਕਵੈਸਟ ਪਰ ਦੰਦ ਕਿ ਸਰ ਉਹ ਤੁਹਾਨੂੰ ਐਨਾ ਪਰੇਸ਼ਾਨ ਕਰਦੇ ਕਿ ਸਾਨੂੰ ਉਹਨਾਂ ਦਾ ਜ਼ਿਲ੍ਹਾ ਬਦਲੇ ਕੀਤਾ ਜਾਵੇ ਨਹੀਂ ਤੇ ਸਾਨੂੰ ਇਨਸਾਫ ਨਹੀਂ ਮਿਲਣਾ ਸਰ ਹਲੇ ਸਰੋ ਸਰਬੰਦਰ ਜਿਹੜੇ ਐਸਐਚਓ ਹੋ ਗਏ ਨੇ ਸਰ ਉੱਥੇ ਦਲਿਤਾ ਤੇ ਨਾ ਤਿਆਚਾਰ ਹੋ ਰਿਹਾ ਜਬਰ ਜਨਾਹ ਤੱਕ ਦੇ ਪਰਚੇ ਸਰ ਨੂੰ ਪੇਸ਼ ਨਹੀਂ ਹੁੰਦੇ ਕਮਿਸ਼ਨ ਤੋਂ ਏਡੇ ਵੱਡੇ ਐ ਐਸਐਸਓ ਸਾਹਿਬ ਉਹ ਸਾਡੇ ਕਮਿਸ਼ਨ ਤੇ ਪੇਸ਼ ਨਹੀਂ ਹੁੰਦੇ ਕਿੰਨੇ ਕੇਸ ਹਨ ਇੱਥੇ ਚੱਲਦੇ ਪਏ ਸਾਡੇ ਥਾਣੇ ਦੇ ਸਬੰਧ ਦੇ ਵਿੱਚ ਨਹੀਂ ਜਦੋਂ ਹੁਣ ਅਫਸਰ ਬੜੇ ਆਗੇ ਐ ਐਸਐਸਓ ਦੀ ਲੋੜ ਔਰ ਸਦੋਂ ਇਹਨਾਂ ਦਾ ਹੁਕਮ ਜਾਂਦਾ ਉਹ ਸਾਰੇ ਪੇਸ਼ ਹੁੰਦੇ ਨਹੀਂ ਇੱਥੇ ਤੇ ਸਾਬ 8 ਮਹੀਨੇ ਹੋ ਗਏ ਜੇ ਤਕੜਾ ਪਾਇਆ ਨਾ ਵੇਖ ਲੋ 8 ਬੈਠਾ ਜੀ ਮਾਤਾ ਜੀ ਜਿਵੇਂ ਤੁਸੀਂ ਥਾਣੇ 'ਚ ਕਹਿੰਦੇ ਥਾਣੇ 'ਚ ਕੈਮਰੇ ਲੱਗੇ ਐ ਹਾਈ ਕੋਰਟ ਦੇ ਹੁਕਮ ਨਾਲ ਸਾਰੇ ਬਾਹਰਲੇ ਗੇਟ ਤੇ ਸਾਰ ਲੱਗਾ ਇਹਦਾ ਮੈਨੂੰ ਦੱਸੋ ਇਹਦਾ ਸਾਰ ਲੱਗਾ ਕਿਉਂ ਬੰ ਤੋਂ ਪਾਵਨ ਨੂੰ ਤਾਂ ਵਰਤੀਆ ਗਿਆ ਨਾ ਜੀ ਹੂੰ ਜਦ ਕੇ ਮਾੜੀ ਇਹ ਸਖਤਾਈ ਕਰਦੇ ਇਹਨਾਂ ਦਾ ਰਾਜੀਨਾਮਾ ਹੋ ਜਾਣਾ ਤੁਸੀ ਸਖਤਾਈ ਕਿਤੇ ਅੱਜ ਤੱਕ ਲੱਗ ਪਈ ਹੈ ਤੁਸੀ ਉਹ ਲਾਡੇ ਪੁੱਤ ਬਣਾ ਲੈ ਸਰਵਜਿਤ ਤੱਕ ਕਿਸਾਨ ਨੂੰ ਇਹ ਕਹਿੰਦੇ ਕਿ ਜਿੱਥੇ ਮਰਜ਼ੀ ਭੱਜ ਦੱਸੋ ਕੁਛ ਨਹੀਂ ਬੰਨ ਦੱਸੋ ਪੁਲਿਸ ਨੂੰ ਚਾਹੀਦੇ ਕਿਹੜੇ ਸਬੂਤ ਸਰ ਡੀਜੀਪੀ ਤੱਕ ਤਰੀਕਾ ਪਹੁੰਚਦਾ ਹੀ ਆ ਨਾ ਕੋਟਾ ਕੋਟ ਪਹੁੰਚਦੇ ਬਿਲਕੁਲ ਸਰ ਕਿਆ ਕਹਿੰਦੇ ਥੱਲੇ ਵਾਲੇ ਵੀ ਕਾ ਕਿਤਾ ਬਚ ਲਾ ਆ ਦੇਖੋ ਤੁਸੀਂ ਹੁ ਕੰਮ ਕਰ ਦਿੱਤਾ ਵੀਡੀਓ ਦੇ ਵਿੱਚ ਤੁਸੀਂ ਵੀ ਵੇਖਿਆ ਸਾਰੇ ਸਰ ਪੂਰੇ ਪੰਜਾਬ ਨੇ ਵੇਖਿਆ ਪੂਰੇ ਪੰਜਾਬ ਨੂੰ ਦਿਖ ਗਿਆ ਕਿ ਇੱਕ ਫੌਜੀ ਨੇ ਸੈਲਫ ਡਿਫੈਂਸ ਦੇ ਵਿੱਚ ਵੀ ਹੱਥ ਨਹੀਂ ਚੁੱਕੇ ਸਰ ਪੂਰਾ ਮhalla ਗਵਾਹੀ ਦੇ ਰਿਹਾ ਡਾਕਟਰਾਂ ਨੇ ਰਿਪੋਰਟ ਦੇ ਦਿੱਤੀ ਆ ਆ ਦੇਖੋ ਸਰ ਡਾਕਟਰਾਂ ਨੇ ਰਿਪੋਰਟ ਦੇ ਦਿੱਤੀ ਆ ਕਿ ਇਹ ਸੱਟਾਂ ਹੱਥਾਂ 'ਤੇ ਲੱਗੀਆਂ ਪਰ ਪੁਲਿਸ ਸਾਡਾ ਪਰਚਾ ਨਹੀਂ ਰੱਦ ਕਰ ਰਹੀ ਸਾਡੇ ਨੂੰ ਜਿਹੜਾ ਦਰਜ ਹੋਇਆ ਕਮਿਸ਼ਨ ਦਾ ਹੁਕਮ ਹੋ ਗਿਆ ਉਹ ਕਿਉਂ ਨਹੀਂ ਕੀਤੀ ਕਾਰਵਾਈ ਕਿ ਲਿਖਿਆ ਨਹੀਂ ਵੀ ਨੋਟਿੰਗ ਦੇ ਵਿੱਚ ਤੁਸੀਂ ਲਿਖਦੇ ਨਹੀਂ ਇਹ ਮੈਂ ਕਹਿੰਦਾ ਜਮਾਨਾ ਇੱਕ ਨਾ ਫਸਟ ਜਦਦਰ ਕਰ ਦੋ ਦਿਖਾਓ ਕਿੱਥੇ ਦਰਮੇਸ਼ ਐਸਪੀ ਸਾਹਿਬ ਨੂੰ ਵੀਡੀਓ ਦਿਖਾਣਾ ਚਾਹੁੰਦਾ ਹਾਂ ਸਾਹਿਬ ਕਹਿੰਦੇ ਕਿ ਸਾਰਾ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਆ ਸਰ ਜਿਸ ਦਿਨ ਉਹ ਦਿਨ ਇਹਨਾਂ ਨੇ ਝੂਠਾ ਡਾਕਟ थाना ਗੇਟ ਕੀ ਮਾਲਿਆ ਨੇ ਕੱਟ ਕੇ ਦਿੱਤਾ ਉਸ ਦਿਨ ਦੀ ਸੀਸੀਟੀਵੀ ਫੁਟੇਜ ਕਢਾਈ ਜਾਵੇ ਉਸ ਬੰਦੇ ਆ ਦੇ ਉੱਤੇ ਜਿਨ੍ਹਾਂ ਨੇ ਝੂਠਾ ਡਾਕਟ ਕੱਟ ਕੇ ਦਿੱਤਾ ਸਰ ਉਹਨਾਂ ਉੱਤੇ ਵੀ ਕਾਰਵਾਈ ਕੀਤੀ ਜਾਵੇ ਬਿਲਕੁਲ ਠੀਕ ਠਾਕ ਸੀ ਉਸ ਸਮੇਂ ਉਠਾਣੇ ਵੀ ਸਾਡੇ ਨਾਲ ਸੀ ਅੱਜ ਦੀ ਮੈਡੀਕਲ ਰਿਪੋਰਟ ਆ ਆ ਦੇਖੋ ਸਰ ਆ ਵੀਡੀਓ ਸਰ ਤੁਸੀਂ ਦੇਖ ਲਓ ਇਹਦੇ ਵਿੱਚ ਤੁਸੀਂ ਜਸਟਿਸ ਕਰ ਦੋ ਕਿ ਸਰ ਮੈਂ ਆ ਉਹਦੇ ਵਿੱਚ ਮੈਂ ਪ੍ਰੈਸ ਕਾਨਫਰੰਸ ਕਰਨ ਨਾ ਮਾ ਉਥੇ ਭਾਬਾ ਦੇਖ ਲਾ ਜਿੱਦਾਂ ਪਟਿਆਲੇ ਕਰਨਾਲ ਦੇ ਕੇਸ ਚ ਮਿੱਟੀ ਪੱਟ ਹੋਈ ਆ ਉਹ ਤਾਂ ਪੱਟਣ ਆ ਗਿਆ ਫਿਰ ਮੈਂ ਫਿਰ ਫਿਰ ਭਾਬਾ ਦੀ ਇੱਜ਼ਤ ਰਹਿੰਦੀ ਆ ਤੂੰ ਹੀ ਆਪ ਇੱਕ ਵਾਰੀ ਤੂੰ ਇੱਕ ਵਾਰੀ ਤੂੰ ਆਪ ਮਾਵਾਰੇ ਠਾਣੇ ਦੇ ਵਿੱਚ ਆਣ ਕੇ ਤੂੰ ਵੇਖੀ ਹੋਵੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਐਸਕੇ ਸਾਹਿਬ ਕਿੰਨੇ ਦਿਨ ਸਰ ਇਹ ਨਾਲੀ ਕਰ ਇਹ ਨਾਲ ਪਰਚੇ ਜਿਹੜਾ ਝੂਠਾ ਕੀਤਾ ਉਹ ਕਿਉਂ ਨਹੀਂ ਦੱਤ ਹੋਇਆ ਹਾਂਜੀ ਇਹ ਨਾਲ ਪਰਚੇ ਜਿਹੜਾ ਸਾਰੇ ਐਮਐਲਏ ਰਹੀਆਂ ਡਾਕਟਰ ਦੀਆਂ ਕੀਆ 23 24 ਸਰ 23 ਤੋਂ ਵੀ ਹੈ ਨਾ ਆ 24 324 अच्छा ਇਦਾਂ ਕਰੀਏ ਆਪਾਂ ਇਹਨਾਂ ਨੂੰ ਜੇਲ੍ਹ ਭੇਜ ਦਿੰਨੇ ਆ ਛੱਡੀ ਆਪਾਂ ਜੇ ਇਨਸਾਫ ਹੀ ਨਹੀਂ ਦੇਣਾ ਆ ਬਦਲਤਾ ਨੂੰ ਫੇ ਜੇਲ੍ਹ ਇਹਨਾਂ ਨੂੰ ਭੇਜ ਦਿੰਨੇ ਆ ਇਹਨਾਂ ਦੇ ਖਿਲਾਫ ਲਿਖਤਾ ਫੇ ਕੋਸ਼ਾ ਨਹੀਂ ਕੋਈ ਸਰ ਇਹਨਾਂ ਦੇ ਖਿਲਾਫ ਕੋਈ ਲਿਖਣਾ ਆ ਬਾਕੀ ਸਰ ਜੇ ਜੇ ਤੁਸੀਂ ਇਨਸਾਫ ਹੀ ਨਹੀਂ ਦੇਣਾ 42 ਦਿਨ ਬੰਦੇ ਨਹੀਂ ਫੜੇ ਗਏ ਫੇ ਆਪਾਂ ਇਹਨਾਂ ਨੂੰ ਭੇਜ ਦਿੰਨੇ ਆ ਉਹ ਬਹੂ ਆ ਉਹਦੀ ਫੌਜੀ ਦੀ ਫੌਜ ਨੂੰ ਭੇਜ ਦਿੰਨੇ ਆ ਤੇ ਉਹ ਵੀ ਮਾਰਾ ਹੀ ਆ ਉਹ ਮਾਰ ਹੁੰਦੀ ਆ ਹੀ ਆ ਪਿੱਠ ਦੀ ਰੀੜ ਦੀ ਹੱਡੀ ਇਹਨਾਂ ਨੂੰ ਭੇਜ ਦਿੰਨੇ ਆ ਆਪਾਂ ਜੇ ਪੰਜਾਬ ਦੇ ਸਾਰੇ ਦਲਤਾਂ ਨੂੰ ਜੇਲ੍ਹ ਭੇਜ ਦਈਏ ਫੇ ਖੁਸ਼ ਹੋ ਤੁਸੀਂ ਨਹੀਂ ਵੀ ਸਰ ਜੇਲ੍ਹ ਕਿਉਂ ਭੇਜ ਦੋਸ਼ੀ ਕਿਉਂ ਜੇਲ੍ਹ ਭੇਜੇ ਮੈਂ 4-5 ਵਾਰੀ ਪਿਆਰ ਨਾਲ ਬੇਨਤੀ ਕਰ ਲਈ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਦੱਸੋ ਕਿਆ ਕੀਤਾ ਜਾਵੇ ਮੇਰੇ ਪੱਲੇ ਪਾਉ ਨਾ ਕੁਛ ਮੈਂ ਕੀ ਇਹਨਾਂ ਨੂੰ ਇਹਨਾਂ ਦੀ ਝੋਲੀ 'ਚ ਪਾ ਕੇ ਭੇਜਾਂ ਪਰਚਾ ਤੁਸੀਂ ਹੀ ਠੂਠਾ ਰੱਦ ਕਰਕੇ ਲਿਆਏ ਦੋਸ਼ੀ ਤੁਸੀਂ ਹੀ ਗ੍ਰਿਫਤਾਰ ਕੀਤੇ ਭਗੋੜੇ ਤੁਸੀਂ ਹੀ ਕੋਸ਼ਿਸ਼ ਕੀਤੇ ਮੇਰੀ ਝੋਲੀ ਪਾਓ ਮੇਰੇ ਦੀ ਝੋਲੀ ਪਾ ਮਰੁੰਦੇ ਆਂ ਦੀ ਜਿਹੜੇ ਤਿੰਨ ਕੀੜਨੇ ਪਾਉਂਦੇ ਬਿਲਕੁਲ ਇਹਨਾਂ ਦੀ ਗ੍ਰਿਫਤਾਰੀ ਹੋਈ ਕਿਸੇ ਦੀ ਸਰ ਉਹ ਲੋਡੋ ਧੱਲੂ ਘਰ ਡਿਊਟੀ ਚੱਲਦੇ ਹੂ ਹੂੰ ਉਹ ਕੋਸਾਂ ਤੋਂ ਤੁਹਾਨੂੰ ਸਰ ਪਹਿਲਾਂ ਆ ਜਾਣੀਆਂ ਬਹੁਤ ਜਿਹੜਾ ਇਹਨਾਂ ਤੇ ਕੋਈ ਪਰਚਾ ਪੂਚਾ ਦਰਜ ਹੋਇਆ ਸੀ ਉਹਦਾ ਕੀ ਕੀਤਾ ਕਿਨਾਂ ਤੇ ਸਰ ਇਹਨਾਂ ਤੇ ਉਹ ਬੰਦੇ ਸਰ ਹੋ ਗਏ ਸ਼ਾਮ ਦੀ ਕੌਣ ਜੀ ਦੋਸ਼ੀ ਆ ਸਬਜੈਕਟ ਨਹੀਂ ਗ੍ਰਿਫਤਾਰੀ ਕਿਉਂ ਨਹੀਂ ਹੋਈ ਹਾਂਜੀ ਗ੍ਰਿਫਤਾਰੀ ਕਿਉਂ ਨਹੀਂ ਹੋਈ ਹੈ ਹੈ ਗ੍ਰਿਫਤਾਰੀ ਹੋਈ ਹਾਂਜੀ ਕਿਹ ਜੀ ਕਿੰਨਾ ਦੀ ਖਣੇਦਾਰ ਦੀ ਪੂਰਾ ਜਵਿੰਦਰ ਸਿੰਘ ਸਰ ਉਹਦਾ ਸਾਲਾ ਬਲਵਿੰਦਰ ਸਿੰਘ ਤੇ ਐਸਐਸਆਈ ਦਾ ਲੜਕਾ ਰঞ্জੀਤ ਸੀ ਗ੍ਰਿਫਤਾਰੀ ਹੋ ਗਈ ਸੀ ਹਾਂਜੀ ਜੀ ਐਸਸੀਐਸਟੀ ਚ ਹੋਈ ਹੈ ਹਾਂਜੀ ਜੀ ਤੇ ਸ਼ਾਮਿਲ ਤਫਤੀਸ਼ ਕੌਣ ਹੋਇਆ ਉਹੀ ਉਹੀ ਹਾਈ ਕੋਰਟ ਦੇ ਹੁਕਮ ਨਾਲ ਸਰ ਅਰੈਸਟ ਨਹੀਂ ਸਰ ਇਹਨਾਂ ਨੇ ਭਾਈ ਹਾਂ 18 ਮਾਰਚ ਨੂੰ ਪਰਚਾ ਹੋਇਆ ਸੀ 18 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ 42 ਦਿਨ ਟੋਟਲ ਬਣਦੇ ਆ ਜਿਹਦਾ ਵਿੱਚੋਂ ਮੈਂ ਡਿਲੀ ਸਾਹਿਬ ਨੂੰ ਫੋਨ ਕਰਦਾ ਰਿਹਾ ਐਸ ਐਚਓ ਸਾਹਿਬ ਨੂੰ ਡੀ ਐਸ ਪੀ ਸਾਹਿਬ ਨੂੰ ਉਹ ਬੰਦੇ ਉੱਥੇ ਹੀ ਘੁੰਮਦੇ ਬਹੇ ਸੀ ਇਹਨਾਂ ਵੱਲੋਂ ਕੋਈ ਗ੍ਰਿਫਤਾਰੀ ਨਹੀਂ ਕੀਤੀ ਜਿੱਥੇ ਗ੍ਰਿਫਤਾਰੀ ਕੀਤੀ ਉਹ ਦਿਖਾ ਲੋ ਜੀ ਕਾਗਜ਼ ਕਿੱਥੇ ਲਿਖਿਆ ਹੈ ਗ੍ਰਿਫਤਾਰ ਕੀਤੇ ਗਏ ਕਿਸ ਕਾਗਜ਼ ਤੇ ਲਿਖਿਆ ਹੈ ਗ੍ਰਿਫਤਾਰ ਕੀਤੇ ਗਏ ਇਹ ਤਾਂ 18 ਤਰੀਕ ਨੂੰ ਵਾਲੀ ਸੈਸ਼ਨ ਕੋਰਟ ਤੋਂ ਜ਼ਮਾਨਤ ਰੱਦ ਹੋ ਗਈ ਸੀ ਉਸ ਤੋਂ ਬਾਅਦ ਵੀ ਗ੍ਰਿਫਤਾਰ ਨਹੀਂ ਹੋਏ ਬਈ ਇਹ ਤਾਂ ਜਮਾਨਤਾਂ ਦੀ ਲੱਗੀ ਹੋਣਾ ਤੇ ਗ੍ਰਿਫਤਾਰ ਕਿਉਂ ਨਹੀਂ ਕੀਤੇ ਉਹ ਕਿਸੇ ਦੀ ਗ੍ਰਿਫਤਾਰੀ ਨਹੀਂ ਪਿੱਛੇ ਨਹੀਂ ਲੋਕਾਂ ਦੀ ਹਾਂ ਜਰਫਤਾਨੀ ਹੁੰਦੀ ਹੈ ਕਿਹੜੀ ਆ ਜਿਹੜੀ ਸ਼ਾਮ ਤੋਂ ਸੀ ਕੌਣ ਕਹਿੰਦਾ ਸਰ ਹਾਈ ਬਾਜੋ ਹਾਈ ਜੇਰ ਭੇਜੇ ਨਹੀਂ ਸਰ ਉਹ ਇਰਨ ਛਾਮਲ ਕਰਕੇ ਹਾਈ ਕੋਰਟ ਦਾ ਹੁਕਮ ਹੈ ਨਾ ਸਰ ਛੱਡਨੇ ਭੇਜਦੇ ਦਿਖਾ ਦਿਓ ਕਿੱਥੇ ਹਾਈ ਕੋਰਟ ਦਾ ਪੜੋ ਅਨੇ ਸੈਕਟਲ ਕੋਰਟ ਦੇ ਜਮਾਨਤ ਰੱਦ ਹੋਈ ਸੀ 18 ਅਪ੍ਰੈਲ ਨੂੰ ਉਸ ਤੋਂ ਪਹਿਲੇ ਸਿਰ 18 ਮਾਰਚ ਨੂੰ ਪਰਚਾ ਹੋਇਆ 30 ਅਪ੍ਰੈਲ ਤੱਕ 42 ਦਿਨਾਂ ਦੇ ਸਮੇਂ ਦੇ ਵਿੱਚ ਇੱਕ ਸਿੰਗਲ ਰੇਡ ਵੀ ਉਹ ਪੁਲਸ ਵਾਲੇ ਦੇ ਘਰ ਨਹੀਂ ਕੀਤੀ ਗਈ ਜੇ ਪੁਲਸ ਵੱਲੋਂ ਕੀਤੀ ਗਈ ਹੈ ਕੋਈ ਰੇਡ ਤਾਂ ਸਰ ਉਹਦੇ ਵਿੱਚ ਸਸੀ ਸੀਟੀ ਫੁਟੇਜ ਚੱਲਦੀ ਨਹੀਂ ਹੁਣ ਅਪ੍ਰੈਲ ਮਈ ਜੂਨ ਚ ਕੀ ਹੋਇਆ ਇਹਦੀ ਗੱਲ ਕਰਨਾ ਸਿਰਫ ਜਿਹੜੀ ਇਹਨਾਂ ਦੀ ਸ਼ਾਮਲ ਤਫਤੀਸ਼ ਦੀ ਗੱਲ ਉਹ 30 ਅਪ੍ਰੈਲ ਨੂੰ ਸ਼ਾਮਲ ਉਹ ਤੋਂ ਹਾਈ ਕੋਰਟੋਂ ਇੰਟਰਮ ਬੇਲ ਕੱਚੀ ਜਮਾਨਤ ਹੋਈ ਉਹਨਾਂ ਦੀ ਉਸ ਤੋਂ ਪਹਿਲੇ 18 ਮਾਰਚ ਨੂੰ ਪਰਚਾ ਹੋਇਆ ਜੀ 18 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ 42 ਦਿਨ ਉਹ ਬੰਦੇ ਉੱਥੇ ਹੀ ਘੁੰਮਦੇ ਰਹੇ ਪੁਲਿਸ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਦ ਕਿ ਉਹਨਾਂ ਨੂੰ ਜ਼ਮਾਨਤ ਵੀ ਨਹੀਂ ਮਿਲੀ ਸੀ ਉਸ ਸਮੇਂ ਦੌਰਾਨ ਤੇ ਉਸ ਸਮੇਂ ਦੌਰਾਨ ਪੁਲਿਸ ਨੇ ਇੱਕ ਸਿੰਗਲ ਰੇਡ ਵੀ ਉੱਥੇ ਨਹੀਂ ਕੀਤੀ ਕਿਉਂਕਿ ਕਹਿੰਦੇ ਪੁਲਿਸ ਅਫਸਰ ਇਹਨਾਂ ਦੀ ਜਿਹੜੀ ਇੱਥੇ ਲਿਖੋ ਇਹਦਾ ਪਰ ਜਦੋਂ ਇੰਟਰਮ ਬੇਲ ਸਰ ਹੋ ਜਾਂਦੀ ਹੈ ਉਹਨਾਂ ਨੂੰ ਆਪਾਂ ਸ਼ਾਮਲ ਨਹੀਂ ਨਾ ਕਰ ਸਕਦੇ ਫਿਰ ਜਿਆ ਜਦੋਂ ਨਹੀਂ ਕਨਫਰਮ ਬੇਲ 7 14/7 ਪਈ ਹੈ ਸਰ ਅੱਗੇ ਕਿੰਨੀ ਤਰੀਕ ਨੂੰ ਹੋਈ ਹੈ ਸਰਚਾ ਕਿੰਨੀ ਤਰੀਕ ਨੂੰ ਹੋਇਆ 18 ਤੇ ਇਹਨਾਂ ਨੂੰ ਜੀ ਸਰ ਜੀ 18 ਮਾਰਚ ਨੂੰ ਇੰਟਰਮ ਬੇਲ ਕਦੋਂ ਮਿਲੀ ਹੈ ਜੀ ਦਿਖਾ ਯਾਰ ਨਹੀਂ ਨਹੀਂ ਈ ਚਾਰ ਨੂੰ ਕਿਨਾਂ ਦਾ ਇੱਕ ਨੋਟਿੰਗ ਲਿਖੋ ਅਪੋਂ ਸ਼ੈਟਰੀ ਨੂੰ ਦੇਖ ਭੇਜੋ ਟੀਜੀ ਮੇਨ ਭੇਜੋ ਜਿਹੜਾ ਪੁਲਿਸ ਵਿਭਾਗ ਤੁਹਾਡਾ ਅਮਰਿਤਸਰ ਆ ਇਹਨਾਂ ਸੂਚਿਤ ਜਾਤੀ ਵਰਗਾਂ ਨੂੰ ਔਰ ਖਾਸ ਵਿਸ਼ੇਸ਼ ਤੌਰ ਤੇ ਜਿਹੜਾ ਦੇਸ਼ ਦੀ ਸੇਵਾ ਕਰ ਰਿਹਾ ਫੌਜੀ ਆ ਕਿਹੜੀ ਆ ਤੇਰੀ ਸੀਐਸਆਰ ਪੀਐਫ ਜੀ ਹਾਂ ਸੀਐਸਆਰ ਪੀਐਫ ਸੈਂਟਰ ਰਿਜ਼ਰਵ ਰਿਸੋਰਸ ਤੇ ਉਹਨੂੰ ਵੀ ਇਨਸਾਫ ਨਹੀਂ ਦੇ ਦੇ ਸਕਦੇ ਤੇ ਫਿਰ ਕਿਹਨੂੰ ਇਨਸਾਫ ਦੇਣਾ ਇਹਨਾਂ ਨੇ ਪੰਜਾਬ ਪੁਲਿਸ ਨੇ